ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਅਸੀਂ ਲੈ ਕੇ ਆਏ ਹਾਂ ਡਰੈਸਿਸ। ਇਹਨਾਂ ਦੇ ਵਿੱਚ ਤੁਹਾਨੂੰ ਲਹਿੰਗਾ ਸੂਟ, ਵਨ ਪੀਸ ਤੇ ਗਰਾਰੇ ਸ਼ਰਾਰੇ ਮਿਲ ਜਾਣਗੇ ਜੀ ਤੇ ਬਹੁਤ ਜ਼ਿਆਦਾ ਡਿਸਕਾਊਂਟ ਤੇ। ਇਹ ਵੀਡੀਓ ਅਸੀਂ ਡਿਸਕਾਊਂਟ ਜਦੋਂ ਚੱਲਦੇ ਸੀਗੇ, ਆਫਰ ਚੱਲਦੇ ਸੀ, ਉਸ ਟਾਈਮ ਬਣਾਈ ਸੀ, ਪਰ ਬਾਈ ਮਿਸਟੇਕ ਮੇਰੇ ਤੋਂ ਡਿਲੀਟ ਹੋ ਗਈ ਇਹ ਵਾਲੀ ਵੀਡੀਓ, ਤਾਂ ਕਰਕੇ ਦੁਬਾਰਾ ਬਣਾਉਣ ਦਾ ਥੋੜਾ ਮਸੋਂ ਹੀ ਅੱਜ ਸਬੱਬ ਬਣਿਆ। ਬਹੁਤ ਸੋਹਣੀ ਮਤਲਬ ਕਿ ਕਲੈਕਸ਼ਨ ਆ ਜਿਹੜੀ ਅੱਜ ਵਾਲੀ ਤੁਹਾਨੂੰ ਦਿਖਾ ਰਹੇ ਹਾਂ। ਕਾਫੀ ਘੱਟ ਪ੍ਰਾਈਸ 'ਚ ਦੇ ਰਹੇ ਹਾਂ, 10,000, 12,000 ਤੱਕ ਦੀਆਂ ਡਰੈਸਿਸ ਨੇ ਤੇ ਅੱਜ ਤੁਹਾਨੂੰ ਸਾਰੀਆਂ 7000 ਦੇ ਵਿੱਚ ਦਵਾਂਗੇ ਜੀ। ਜੋ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਸੈਂਡ ਕਰ ਸਕਦੇ ਹੋ। ਬਹੁਤ ਪਿਆਰੇ ਪਿਆਰੇ ਜਿਹੇ ਤੁਹਾਨੂੰ ਦਿਖਾਵਾਂਗੇ ਜੀ ਸੂਟ, ਡਰੈਸਿਸ। ਇਹ ਦੇਖੋ, 10,500 ਇਸ ਡਰੈਸ ਦਾ ਪ੍ਰਾਈਸ ਹੈ, ਜੈਪੁਰੀ ਡਰੈਸ ਆ ਤੇ ਕਾਫੀ ਇਹਦੇ ਵਿੱਚ ਕਲਰ ਸੀਗੇ ਸਾਡੇ ਕੋਲ। ਇਹ ਤੁਹਾਨੂੰ ਅੱਜ ਅਸੀਂ ਉਹ ਦਿਖਾਵਾਂਗੇ ਜਿਨ੍ਹਾਂ 'ਚ ਸਿੰਗਲ ਪੀਸ ਰਹਿ ਗਏ ਨੇ ਤੇ ਜਾਂ ਫਿਰ ਅਸੀਂ ਜਿਹੜੇ ਸੂਟ ਹੁਣ ਕੱਢਣਾ ਚਾਹੁੰਦੇ ਆ ਉਹ ਵਾਲੇ ਨੇ ਜੀ। ਬਹੁਤ ਪਿਆਰਾ ਪਿਓਰ ਚਨੌਨ ਸ਼ਿਫੋਨ ਦਾ ਇਹਦਾ ਸਟੱਫ ਆ ਤੇ ਉਹ ਸਾਰੇ ਓਰੀਜਨਲ ਮਿਰਰ ਦੇ ਨਾਲ ਇਹਦਾ ਵਰਕ ਹੈ ਜੀ। ਇਹ ਸ਼ਰਟ ਤੁਹਾਨੂੰ ਸਟਿਚ ਮਿਲੇਗੀ, ਕੱਟ ਤੁਸੀਂ ਜਿੰਨੀ ਮਰਜ਼ੀ ਕਰਵਾ ਸਕਦੇ ਹੋ। ਰੈਡੀ ਨਾਪ ਇਹੀ ਹੈ, ਤਕਰੀਬਨ XXL ਤੱਕ ਆ ਜਾਏਗਾ ਜੀ, ਹੈਵੀ ਦੇ ਵਿੱਚ ਆ। ਤੇ ਜਿਹੜੇ ਬੈਕ ਦੇ ਸਲੀਟਸ ਨੇ, ਉਹਨਾਂ ਤੇ ਵੀ ਤੁਹਾਨੂੰ ਇਦਾਂ ਪ੍ਰੋਪਰ ਵਰਕ ਮਿਲੇਗਾ, ਨੀਚੇ ਬੈਕ ਦੇ ਪੱਲੇ ਤੇ ਵੀ। ਦੇਖੋ, ਇਹ ਡਬਲ ਸ਼ੇਡਡ ਜੀ ਬਹੁਤ ਪਿਆਰੀ ਡਰੈਸ ਆ। ਇਹਦੇ ਨਾਲ ਤੁਹਾਨੂੰ ਕਲੀਆਂ ਵਾਲਾ ਲੂਜ਼ ਪਲਾਜ਼ੋ ਮਿਲੇਗਾ। ਐਦਾਂ ਕਲੀਆਂ ਪਾ ਕੇ ਲੂਜ਼ ਪਲਾਜ਼ੋ ਬਣਿਆ ਹੋਇਆ ਜੀ ਇਹ। ਇਹ ਮੋਹਰੀ ਹੈ ਇਹਦੀ ਵਰਕ ਵਾਲੀ ਸਾਰੀ ਹੈਵੀ ਤੇ ਹੈਵੀ ਹੈਗਾ ਦੁਪੱਟਾ। ਇਹ ਹੈਗੀ ਹੈ ਜੀ ਅੱਜ ਦੀ ਆਪਣੀ ਫਰਸਟ ਡਰੈਸ। ਚਨੌਨ ਤੇ ਹੀ ਬਣੀ ਹੋਈ ਹੈ ਸਾਰੀ ਡਰੈਸ, ਚਨੌਨ ਦਾ ਹੀ ਦੁਪੱਟਾ ਤੇ ਸਾਰੀ ਫੋਰ ਸਾਈਡ ਵਰਕ ਹੈ ਜੀ ਤੇ ਵਿੱਚ ਵੀ ਬੂਟੀ ਰਹੂਗੀ। ਨੈਕਸਟ ਹੈਗੀ ਹੈ ਥੋੜੀ ਜਿਹੀ ਲੌਂਗ ਦੇ ਵਿੱਚ ਆ ਸ਼ਰਟ ਇਹਦੀ। ਇਹਦੀ ਲੈਂਥ ਰਹੇਗੀ ਤਕਰੀਬਨ 40 ਦੇ ਨੀਅਰ ਅਬਾਊਟ, 42, 41। ਇਹ ਲੂਜ਼ ਆ, ਇਹ ਵੀ XXL ਦੇ ਆਏਗੀ ਜੀ, ਜਿਹੜੀ ਇਹ ਵਾਲੀ ਡਰੈਸ ਆ। ਤੇ ਬਹੁਤ ਸੋਹਣੀ ਡਰੈਸ ਆ, ਲੂਜ਼ਰ ਦੇ ਵਿੱਚ ਇਹਦੀਆਂ ਬਾਜੂ ਨੇ ਤੇ ਸ਼ਰਟ ਬਹੁਤ ਜ਼ਿਆਦਾ ਹੈਵੀ ਕਰਕੇ ਕਲੀਆਂ ਵਾਲਾ ਇਹਦਾ ਐਦਾਂ, ਸੌਰੀ, ਅੰਬਰੇਲਾ ਸਟਾਈਲ ਦੇ ਵਿੱਚ ਲੂਜ਼ ਪਲਾਜ਼ੋ ਆ। ਇਹ ਵਾਲੀ ਮੂਹਰੀ ਰਹੇਗੀ ਜੀ ਤਕਰੀਬਨ 14 ਇੰਚ ਦੇ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਕੁਛ ਇਦਾਂ ਦੀ ਲੁੱਕ ਆ ਇਸ ਸੂਟ ਦੇ।
ਨੈਕਸਟ ਬਹੁਤ ਪਿਆਰੀ ਡਰੈਸ ਦੇ ਰਹੇ ਹਾਂ ਜੀ। ਵਾਈਟ ਕਟਦਾਣੇ ਦੇ ਉੱਪਰ ਬਣੀ ਹੋਈ ਹੈ ਸਾਰੀ ਇਹ ਡਰੈਸ, ਟੋਟਲੀ ਵਾਈਟ ਕਟਦਾਣੇ ਦੇ ਨਾਲ ਹੈ ਜੀ। ਬਹੁਤ ਪਿਆਰੀ ਡਰੈਸ ਆ। ਸਟੱਫ ਰਹੂਗਾ ਇਹਦਾ ਚਨੌਨ ਸ਼ਿਫੋਨ। ਇਹ ਹੈਗੀ ਹੈ ਜੀ ਸ਼ਰਟ, ਠੀਕ ਹੈ, ਤੇ ਨਾਲ ਹੈਗਾ ਇਹਦੇ ਇਦਾਂ ਲੂਜ਼ ਦੇ ਵਿੱਚ ਪਲਾਜ਼ੋ, ਸਿੰਪਲ ਪਲਾਜ਼ੋ ਆ ਕਿਉਂਕਿ ਸ਼ਰਟ ਹੈਵੀ ਆ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ ਜੀ। ਬਹੁਤ ਪਿਆਰੀ ਡਰੈਸ ਆ। 7000 ਇਸ ਡਰੈਸ ਦਾ ਪ੍ਰਾਈਸ ਆ। ਨੈਕਸਟ ਦੇ ਰਹੇ ਹਾਂ। ਇਹਨਾਂ ਦੀ ਸ਼ਰਟ ਲੈਂਥ ਤੁਹਾਨੂੰ ਮਿਲੇਗੀ ਜੀ ਤਕਰੀਬਨ 38 ਤੱਕ। ਬਾਜੂ ਵੀ ਹੈਵੀ ਨੇ, ਟੋਟਲੀ ਸੀਕੁਐਂਸ ਦੇ ਉੱਪਰ ਵਰਕ ਆ। ਕਲਰ ਬਹੁਤ ਸੋਹਣਾ ਹੈ, ਨਿਓਨ ਜਿਹਾ ਸ਼ੇਡ ਆ। ਨਾਲ ਪੈਂਟ ਮਿਲੇਗੀ ਜੀ। ਪੈਂਟ ਫਸਟ ਬੈਲਟ ਆ ਤੇ ਬੈਕ ਤੇ ਇਲਾਸਟਿਕ, ਬਹੁਤ ਸੋਹਣੀ ਪੈਂਟ ਬਣੀ ਹੋਈ ਆ ਨਾਲ। ਨਾਲ ਹੈਗਾ ਜੀ ਚਨੌਨ ਔਰਗੈਂਜ਼ਾ ਦਾ ਦੁਪੱਟਾ। ਇਹ ਸਾਰੀ ਹੀ ਡਰੈਸ ਔਰਗੈਂਜ਼ਾ ਤੇ ਬਣੀ ਹੋਈ ਆ, ਠੀਕ ਹੈ ਜੀ। ਇਹ ਵੀ ਡਰੈਸ ਬਹੁਤ ਪਿਆਰੀ ਆ। ਇਹ ਹੈਗੀ ਹੈ ਚਨੌਨ ਸ਼ਿਫੋਨ ਤੇ। ਇਹ ਵੀ ਓਰੀਜਨਲ ਮਿਰਰ ਦੇ ਨਾਲ, ਕਟਦਾਣੇ ਮਿਰਰ ਦੇ ਨਾਲ ਰਹੇਗੀ। ਇਹਦੀ ਲੈਂਥ ਨੂੰ ਤੁਸੀਂ ਲੌਂਗ ਸ਼ਾਰਟ ਕਰ ਸਕਦੇ ਹੋ। ਇਹ ਸੈਮੀ ਸਟਿਚ ਦੇ ਵਿੱਚ ਰਹੇਗੀ ਜੀ। ਬਾਕੀ ਪ੍ਰੋਪਰ ਤੁਹਾਨੂੰ ਫਿਟਿੰਗ ਵਗੈਰਾ ਕਰਨੀ ਪਏਗੀ। ਵਿਦ ਲਾਈਨਿੰਗ ਦੇ ਨਾਲ ਤੁਹਾਨੂੰ ਸਾਰੀ ਸ਼ਰਟ ਮਿਲੇਗੀ। ਇਹ ਹੈਗਾ ਇਹਦਾ ਪਲਾਜ਼ੋ। ਇਹਦਾ ਪਲਾਜ਼ੋ ਵੀ ਕਲੀਆਂ ਵਾਲਾ ਜੀ, ਕਲੀਆਂ ਪਾ ਕੇ ਤੇ 16-17 ਇੰਚ ਮੋਰੀ ਵਾਲਾ ਪਲਾਜ਼ੋ ਹੈ ਇਹਦਾ। ਇਹਦੇ ਨਾਲ ਵੀ ਤੁਹਾਨੂੰ ਚਨੌਨ ਸ਼ਿਫੋਨ ਦਾ ਦੁਪੱਟਾ ਮਿਲੇਗਾ ਫੋਰ ਸਾਈਡ ਵਰਕ ਦੇ ਨਾਲ। ਇਹਦੇ ਕਲਰ ਦੇਖ ਸਕਦੇ ਹੋ ਤੁਸੀਂ, ਕਲਰ ਬਹੁਤ ਸੋਹਣੇ ਸੋਹਣੇ ਆ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਪਿਆਰੇ ਆ। ਇਸ ਡਰੈਸ ਦਾ 9500 ਪ੍ਰਾਈਸ ਸੀਗਾ ਤੇ ਹੁਣ ਤੁਹਾਨੂੰ 7000 ਚ ਮਿਲੇਗੀ ਜੀ। ਨੈਕਸਟ ਬਹੁਤ ਪਿਆਰੀ ਡਰੈਸ ਆ। ਇਹਨੂੰ ਤੁਸੀਂ ਵਨ ਪੀਸ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ, ਅਨਾਰਕਲੀ ਦੀ ਤਰ੍ਹਾਂ ਵੀ। ਬਹੁਤ ਸੋਹਣਾ ਸਟਾਈਲ ਹੈ ਇਸ ਡਰੈਸ ਦਾ। ਇਹ ਸਿਲਕ ਦੇ ਉੱਪਰ ਬਣੀ ਹੋਈ ਡਰੈਸ ਆ ਜੀ, ਠੀਕ ਹੈ, ਇੱਦਾਂ। ਤੇ ਇਹ ਹੈਗਾ ਇਹਦਾ ਇੰਨੀ ਜ਼ਿਆਦਾ ਫਲੇਅਰ, ਕਲੀਆਂ ਪਾ ਕੇ ਬੈਕ ਫਰੰਟ ਸਾਰਾ ਤੁਹਾਨੂੰ ਵਰਕ ਮਿਲੇਗਾ। ਬਹੁਤ ਸੋਹਣੀ ਡਰੈਸ ਆ। 10,600 ਇਸ ਡਰੈਸ ਦਾ ਪ੍ਰਾਈਸ ਸੀਗਾ। ਇਹਦੇ ਨਾਲ ਤੁਹਾਨੂੰ ਸਟ੍ਰੇਟ ਸਲਵਾਰ ਮਿਲੂਗੀ, ਉਹ ਵੀ ਵਰਕ ਵਾਲੀ। ਚਨੌਨ ਸ਼ਿਫੋਨ ਦਾ ਹੈਗਾ ਜੀ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ ਤੇ ਵਿੱਚ ਰਹੇਗੀ ਸਾਰੇ ਦੁਪੱਟੇ 'ਚ ਬੂਟੀ।
ਨੈਕਸਟ ਬਹੁਤ ਸੋਹਣੀ ਜਿਹੀ ਡਰੈਸ, ਇਹ ਬਣੀ ਹੋਈ ਹੈ ਕਰੇਪ ਦੇ ਉੱਪਰ। ਇਹ ਸ਼ਾਰਟ ਫਰਾਕ ਦੀ ਤਰ੍ਹਾਂ ਬਣੀ ਹੋਈ ਹੈ ਜੀ, ਕਰੇਪ ਤੇ ਆ ਤੇ ਬਹੁਤ ਸੋਹਣਾ ਇਹਦਾ ਵਰਕ, ਡਿਜ਼ਾਈਨ, ਲੁੱਕ ਬਹੁਤ ਪਿਆਰੀ ਹੈ ਇਸ ਕਰੇਪ ਦੇ ਉੱਪਰ ਹੈ ਜੀ। ਬਹੁਤ ਸੋਹਣੀ ਡਰੈਸ ਆ, ਬਹੁਤ ਪਿਆਰੀ ਡਰੈਸ ਆ। ਤੇ ਇਹਦੇ ਨਾਲ ਇਹ ਹੈਗਾ ਪਲਾਜ਼ੋ, ਗਰਾਰਾ ਬਣਿਆ ਹੋਇਆ, ਗੋਡਿਆਂ ਤੇ ਚੁਨਟ ਨੇ ਹਲਕੇ ਹਲਕੇ ਜੇ ਤੇ ਕਾਫੀ ਜ਼ਿਆਦਾ ਫਲੇਅਰ ਨਾਲ ਇਹਦੀ ਮੂਹਰੀ ਆ। ਤੇ ਨਾਲ ਹੈਗਾ ਜੀ ਚਨੌਨ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ, ਲੇਸ ਬਹੁਤ ਪਿਆਰੀ ਲੱਗੀ ਹੋਈ ਆ। ਪ੍ਰਾਈਸ ਹੈਗਾ ਸੇਮ 7000। ਇਹ ਬਹੁਤ ਪਿਆਰੀ ਕੌਡੀਆਂ ਵਾਲੀ ਲੇਸ ਦੇ ਨਾਲ ਲੌਂਗ ਦੇ ਵਿੱਚ ਹੈਗੀ ਆ ਜੀ ਇਹ ਫਰੋਕ। ਇਹ ਲਾਈਨ ਦੇ ਵਿੱਚ ਆ ਜਾਏਗਾ, ਥੋੜਾ ਜਿਹਾ ਗੋਟਾ ਪੱਤੀ ਦਾ ਕੰਮ ਹੈ ਤੇ ਨਾਲ ਕਰੇਪ ਦੇ ਉੱਪਰ ਇਹ ਹੈਗਾ ਇਹਦਾ ਕਲੀਆਂ ਵਾਲਾ ਪਲਾਜ਼ੋ। ਕਲਰ ਵੀ ਬਹੁਤ ਸੋਹਣਾ ਹੈ, ਸਟੱਫ ਵੀ ਬਹੁਤ ਸੋਹਣਾ ਹੈ। ਠੀਕ ਹੈ ਜੀ, ਪਿਓਰ ਦਾ ਹੈਗਾ ਦੁਪੱਟਾ। ਨੈਕਸਟ ਹੈਗੀ ਹੈ ਜੀ ਬਹੁਤ ਸੋਹਣੀ ਡਰੈਸ, ਇਹ ਲਾਸਟ ਹੀ ਪੀਸ ਰਹਿ ਗਿਆ। ਇਹ ਸੇਮ ਦੇ ਵਿੱਚ ਦੋ ਤਿੰਨ ਕਲਰ ਸੀਗੇ ਤੇ ਇੱਕ 'ਚ ਸੀਗਾ, ਸੌਰੀ, ਦੋ ਤਿੰਨ ਸੀਗੇ ਸੇਮ ਹੀ ਕਲਰ ਦੇ ਵਿੱਚ ਡਰੈਸਿਸ ਤੇ ਇੱਕ 'ਚ ਆਫ ਵਾਈਟ ਕਲਰ ਸੀ। ਇਹ ਲਾਸਟ ਪੀਸ ਰਹਿ ਗਿਆ ਹੁਣ। ਇਹ ਹੈਗਾ ਲਹਿੰਗਾ, ਬਹੁਤ ਸੋਹਣੇ ਟਸਲਸ ਨੇ, ਬਹੁਤ ਪਿਆਰੀ ਚੀਜ਼ ਆ। ਚਾਹੇ ਤੁਸੀਂ ਇਹਨੂੰ ਗਰਮੀ 'ਚ ਵੀ ਕਿਸੇ ਫੰਕਸ਼ਨ ਤੇ ਪਾ ਸਕਦੇ ਹੋ। ਇਹ ਲਖਨਵੀ ਵਰਕ ਦੇ ਉੱਪਰ ਹੈ ਜੀ ਸਾਰਾ ਹੀ। ਨਾਲ ਇਹਦੇ ਹੀ ਹੈਗਾ ਬਲਾਊਜ਼। ਠੀਕ ਹੈ, ਜਿਹੜੀ ਇਹਦੀਆਂ ਬਾਜੂ ਨੇ ਬਲਾਊਜ਼ ਦੀਆਂ, ਉਹ ਬਹੁਤ ਪਿਆਰੀਆਂ ਇਦਾਂ ਫਰਿੱਲ ਵਾਲੀਆਂ ਆਉਣਗੀਆਂ ਇੱਦਾਂ। ਬਹੁਤ ਸੋਹਣੀ ਲੁੱਕ ਹੈ ਜੀ ਬਾਜੂ ਦੀ। ਠੀਕ ਹੈ, 7000 ਪ੍ਰਾਈਸ ਹੈ ਜੀ। ਠੀਕ ਹੈ ਜੀ, ਤੇ ਇੱਕ ਡਰੈਸ ਤੁਹਾਨੂੰ ਹੋਰ ਦਿੰਨੇ ਆ, ਇਹਦੇ ਵਿੱਚ ਦੋ ਕਲਰ ਤੁਹਾਨੂੰ ਮਿਲ ਜਾਣਗੇ। ਡਰੈਸ ਦੇਖ ਕੇ, ਕਲਰ ਆਪਸ਼ਨ ਦੇਖ ਕੇ ਇਹਦੇ ਬਹੁਤ ਪਿਆਰਾ ਇਹ ਹੈਗਾ ਨਾਇਰਾ ਕੱਟ ਦੇ ਵਿੱਚ, ਕੁਝ ਅਲੱਗ ਲੁੱਕ ਹੈ ਜੀ। ਬਹੁਤ ਲਾਈਟ weight ਜੀ ਡਰੈਸ ਆ, ਇਦਾਂ ਰਹੇਗੀ। ਠੀਕ ਹੈ ਜੀ, ਸਾਈਡਾਂ ਤੋਂ ਇਹਦੇ ਇਹ ਜਿਹੜੇ ਚੌਕ ਨੇ, ਸਲੀਟਸ ਨੇ, ਸਾਰੇ ਓਪਨ ਨੇ। ਕਮਰ ਤੱਕ ਜਿੱਪਰ ਹੈ ਜੀ ਸਾਈਡ ਤੇ। ਤੇ ਇਹ ਆ ਜਾਏਗੀ ਜਿਨ੍ਹਾਂ ਦੇ XL size ਆ, L size ਤੱਕ ਵੀ ਆ ਜਾਏਗੀ ਤੇ XL ਦੇ ਵੀ। ਇਹ ਹੈਗਾ ਸਾਰਾ ਘੇਰਾ, ਫਰੰਟ ਬੈਕ ਦੋਨੋਂ ਹੀ ਤੁਹਾਨੂੰ ਵਰਕ ਮਿਲਣਗੇ ਪ੍ਰੋਪਰ। ਬਹੁਤ ਪਿਆਰੀ ਡਰੈਸ ਆ ਨਾਇਰਾ ਕੱਟ ਦੇ ਵਿੱਚ। ਠੀਕ ਹੈ, ਇਹ ਹੈਗਾ ਇਹਦਾ ਪਲਾਜ਼ੋ।
ਐਦਾਂ ਥੋੜਾ ਗਰਾਰਾ ਸਟਾਈਲ 'ਚ ਬਣਾਇਆ ਹੋਇਆ। ਕਲਰ ਦੇਖੋ ਕਿੰਨਾ ਸੋਹਣਾ, ਬਹੁਤ ਪਿਆਰਾ ਪੀਸ ਹੈ। 10,000 ਪਲੱਸ ਸੀਗਾ ਜੀ ਇਸ ਡਰੈਸ ਦਾ ਪ੍ਰਾਈਸ ਤੇ ਹੁਣ ਤੁਹਾਨੂੰ 7000 ਚ ਦੇ ਰਹੇ ਹਾਂ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਿਲ ਜਾਏਗਾ ਪਿੰਕ। ਦੇਖੋ ਕਿੰਨੀ ਸੋਹਣੀ ਡਰੈਸ ਆ, ਨਾਇਰਾ ਕੱਟ ਚ ਰਹਿਣਗੇ ਦੋਨੋਂ ਹੀ। ਇਹ ਹੈਗਾ ਜੀ ਪਿੰਕ ਦੇ ਨਾਲ ਪਲਾਜ਼ੋ, ਇਹ ਦੁਪੱਟਾ। ਹਾਂਜੀ, ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ, thank you so much.